ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਆ, ਆਸ ਕਰਦੇ ਆ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਸਾਡੇ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਟਿਚਿੰਗ ਸਟਾਈਲ ਦੇ ਕੇ ਵਰਕ ਦੇ ਨਾਲ ਜਾਂ ਫੈਬਰਿਕ ਦੇ ਨਾਲ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਆਪਣਾ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਪ੍ਰਿੰਟ ਆ। ਪ੍ਰਿੰਟ ਸੂਟਾਂ ਦੇ ਵਿੱਚ ਵੀ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਵਿੱਚ ਪ੍ਰਿੰਟ ਸੂਟ ਲੈ ਸਕਦੇ ਹੋ। ਆਪਣੇ ਕੋਲ ਬਰਬਰੀ ਦਾ, ਮਸਲੀਨ ਦਾ ਤੇ ਕਰੇਪ ਦੇ ਵਿੱਚ, ਜੋਰਜੱਟ ਦੇ ਵਿੱਚ, ਬਟਰ ਕਾਟਨ ਦੇ ਵਿੱਚ, ਹਨਾ, ਤੇ ਟਿਸਟਾ ਕਾਟਨ ਦੇ ਵਿੱਚ, ਜਿੱਦਾਂ ਦੇ ਵੀ ਤੁਸੀਂ ਚਾਹੋ ਆਪਣੇ ਕੋਲੋਂ, ਹਨਾ, ਪ੍ਰਿੰਟਡ ਦੁਪੱਟਿਆਂ ਦੇ ਨਾਲ ਸੂਟ ਲੈ ਸਕਦੇ ਹੋਗੇ ਤੇ ਪ੍ਰਿੰਟ ਵਾਲੇ ਆਪਣੇ ਵਿਦਆਊਟ ਦੁਪੱਟਾ ਸੂਟ ਵੀ ਤੁਸੀਂ ਖਰੀਦ ਸਕਦੇ ਹੋਗੇ। ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਵਧੀਆ ਸੂਟ ਤਿਆਰ ਕਰਵਾ ਕੇ ਵੀ ਲੈ ਸਕਦੇ ਹੋ ਪ੍ਰਿੰਟ ਵਾਲਾ, ਸਟਿਚਿੰਗ ਸਟਾਈਲ ਦੇ ਕੇ ਵੀ ਉਹਨੂੰ ਜਾਂ ਵਰਕ ਦੇ ਨਾਲ ਸਟਾਈਲ ਦੇ ਕੇ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਉੱਦਾਂ ਆਪਣਾ ਪ੍ਰਿੰਟ ਵਾਲਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ, ਇਹ ਵੀ ਸਾਰੇ ਆਪਾਂ ਵਰਕ ਵਾਲੇ, ਸੌਰੀ, ਪ੍ਰਿੰਟ ਵਾਲੇ ਹੀ ਸੂਟ ਲੈ ਕੇ ਆਏ ਆਂਗੇ। ਪ੍ਰਿੰਟ ਵਾਲੇ ਵਿਦ ਦੁਪੱਟਾ ਸੂਟ ਆਪਣੇ ਕੋਲ ਹੈਗੇ ਨੇਗੇ, ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਕੋਲ ਸੂਟ ਨੇ ਦੁਪੱਟਿਆਂ ਵਾਲੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਇਆ ਤੇ ਉਹੀ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਸਾਡੇ ਤੋਂ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਪ੍ਰਿੰਟ ਤੱਕ ਤੁਹਾਨੂੰ ਦਿਖਾ ਰਹੇ ਹਾਂਗੇ, ਇਹ ਆਪਣੀ ਮਲ ਕਾਟਨ ਦੀ ਫੈਬਰਿਕ ਹੈਗੀ। ਮਲ ਕਾਟਨ ਬਹੁਤ ਹੀ ਜ਼ਿਆਦਾ ਵਧੀਆ ਸੌਫਟ ਫੈਬਰਿਕ ਆ। ਕੋਈ ਵੀ ਆਪਾਂ ਹਾਰਡ ਫੈਬਰਿਕ ਨਹੀਂ ਲੈ ਕੇ ਆਏ ਗਰਮੀਆਂ ਦੇ ਲਈ। ਸਾਰੇ ਵਧੀਆ ਆਪਣੇ ਕੁਆਲਿਟੀ ਵਾਲੇ ਨੇ ਤੇ ਵਧੀਆ ਬ੍ਰਾਂਡ ਵਾਲੇ ਆਪਣੇ ਸੂਟ ਨੇਗੇ ਤੇ ਜਿਹੜੇ ਜਿਹੜੇ ਵੀ ਆਪਾਂ ਤੁਹਾਨੂੰ ਪ੍ਰਿੰਟ ਦਿਖਾਉਣੇ ਹੈਗੇ। ਇਹ ਮਲ ਕਾਟਨ ਦੀ ਫੈਬਰਿਕ ਆ ਗਈ ਤੇ ਬਹੁਤ ਵਧੀਆ ਦੇਖੋ ਆਪਣਾ ਸੌਫਟ ਫੈਬਰਿਕ ਆ ਇਹ। ਕੱਲਾ ਆਪਾਂ ਇਹਨੂੰ ਸ਼ਰਟ ਤੇ ਲਾਈਨਿੰਗ ਲਾ ਕੇ ਸਟਿਚ ਕਰ ਸਕਦੇ ਹਾਂਗੇ। ਦੇਖੋ ਇਦਾਂ ਇਹ ਵਾਲੀ ਇਹਦੀ ਪ੍ਰਿੰਟ ਸ਼ਰਟ ਹੈਗੀ, ਇਹਦੇ ਵਿੱਚ ਪ੍ਰਿੰਟ ਸ਼ਰਟ ਹੈਗੀ। ਇਹ ਕਿੰਨਾ ਸੋਹਣਾ ਦੇਖੋ ਪ੍ਰਿੰਟ ਹੈਗਾ ਵਧੀਆ। ਤੇ ਇਹਦਾ ਨਾ ਜਿਹੜਾ ਆਪਾਂ ਕਹਿ ਦਿੰਦੇ ਆ ਲਾਈਟ ਮਹਿੰਦੀ ਜਿਹਾ ਕਲਰ ਹੈਗਾ, ਲਾਈਟ ਮਹਿੰਦੀ ਕਲਰ ਆ ਤੇ ਨਾਲ ਦੇਖੋ ਬਾਟਮ ਦੇਖੋ ਇਹ ਵਾਲੀ ਹੈਗੀ, ਬਿਲਕੁਲ ਪਲੇਨ ਬਾਟਮ ਨਹੀਂ ਹੈਗੀ, ਵਿੱਚ ਇਹਦੇ ਬਾਟਮ ਦੇ ਵੀ ਤੁਹਾਨੂੰ ਪ੍ਰਿੰਟ ਮਿਲੂਗਾ। ਵਿਦਆਊਟ ਦੁਪੱਟਾ ਸੂਟ ਹੈਗਾ ਇਹ ਆਪਣਾ ਤੇ ਤੁਸੀਂ ਇਹ ਭਾਵੇਂ ਆਪਣਾ ਨਾਲ ਦੁਪੱਟਾ ਡਾਈ ਕਰਵਾ ਕੇ ਲਓ ਸਾਡੇ ਤੋਂ, ਹਨਾ, ਭਾਵੇਂ ਤੁਸੀਂ ਐਦਾਂ ਹੀ ਬਾਈ ਕਰੋ, ਭਾਵੇਂ ਇਹਦੇ ਤੇ ਕੋਈ ਵਰਕ ਐਡ ਕਰਵਾ ਕੇ ਲਓ, ਕਿਉਂਕਿ ਕਾਫੀ ਸਾਰੇ ਸਾਡੇ ਵਰਕ ਵਾਲੇ ਵੀਡੀਓ ਤੁਹਾਨੂੰ ਮਿਲ ਜਾਣਗੀਆਂ ਤੇ ਤੁਸੀਂ ਜੇਕਰ ਇਹਦੇ ਵਿੱਚ ਕੋਈ ਵਰਕ ਵਗੈਰਾ ਵੀ ਐਡ ਕਰਵਾਉਣਾ ਹੈ ਤਾਂ ਆਪਣਾ ਦੱਸ ਕੇ, ਹਨਾ, ਕਰਵਾ ਸਕਦੇ ਹੋ। ਐਦਾਂ ਹੀ ਤੁਸੀਂ ਆਪਣਾ ਬਾਈ ਕਰਨਾ ਤਾਂ ਐਦਾਂ ਹੀ ਕਰ ਸਕਦੇ ਹੋ। ਮਲ ਕਾਟਨ ਦੀ ਇਹਦੀ ਫੈਬਰਿਕ ਆ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਹੈਗਾ, ਦੇਖੋ ਇਹ ਵਾਲਾ ਕਲਰ ਆ ਗਿਆ। ਐਦਾਂ ਹੀ ਦੇਖੋ ਇਹਦੀ ਬਾਟਮ ਆ ਗਈ। ਇੱਕ ਇਹ ਕਲਰ ਆ ਗਿਆ ਇਹਦੇ ਵਿੱਚ ਤੇ ਇੱਕ ਇਹਦੇ ਵਿੱਚ ਆਹ ਵਾਲਾ ਕਲਰ ਆ ਗਿਆ। ਦੇਖੋ ਇਹ ਸਾਰੇ ਕਲਰ ਹੀ ਸੋਹਣੇ ਨੇਗੇ। ਇੱਕ ਇਹ ਕਲਰ ਆ ਗਿਆ, ਐਵੇਂ ਦੇਖੋ ਨਾਲ ਬਾਟਮ ਆਣਗੀ ਇਹਦੇ ਤੇ ਇੱਕ ਇਹ ਕਲਰ ਹੈਗਾ। ਇਹਦੇ ਵਿੱਚ ਤਿੰਨ ਕਲਰ ਨੇਗੇ ਤੇ ਤੁਸੀਂ ਇਹਦੇ ਵਿੱਚ ਇੱਕ ਦੋ ਕਲਰ ਤੁਹਾਨੂੰ ਹੋਰ ਵੀ ਮਿਲ ਜਾਣਗੇ, ਆਪਾਂ ਤੁਹਾਨੂੰ ਫੋਟੋਆਂ ਸੈਂਡ ਕਰ ਦਾਂਗੇ। ਤੁਸੀਂ ਜਿਹੜਾ ਤੁਹਾਨੂੰ ਪਸੰਦ ਹੋਇਆ ਉਹੀ ਕਲਰ ਆਪਣਾ ਮਲ ਕਾਟਨ ਦੇ ਵਿੱਚ ਤੁਸੀਂ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਦੇਖੋ ਪ੍ਰਿੰਟ, ਸਾਰੇ ਪ੍ਰਿੰਟ ਹੀ ਆਪਾਂ ਅੱਜ ਬਹੁਤ ਸੋਹਣੇ ਲੈ ਕੇ ਆਏ ਆਂਗੇ। ਤੇ ਜਿਹੜਾ ਨੈਕਸਟ ਪ੍ਰਿੰਟ ਹੈਗਾ ਇਹ ਆਪਣਾ ਬਰਬਰੀ ਦਾ ਹੈਗਾ। ਬਰਬਰੀ ਇਸ ਵਾਰ ਕਾਫੀ ਟ੍ਰੈਂਡ ਦੇ ਵਿੱਚ ਚੱਲੀ ਹੈ। ਜਿੰਨੇ ਸੂਟ ਅਸੀਂ ਇਸ ਵਾਰ ਬਰਬਰੀ ਦੇ ਪ੍ਰਿੰਟ ਸੇਲ ਕੀਤੇ ਨੇ, ਓਨੇ ਅਸੀਂ ਕਿਸੇ ਵੀ ਫੈਬਰਿਕ ਦੇ ਵਿੱਚ ਸੇਲ ਨਹੀਂ ਕੀਤੇ ਜਿੰਨੇ ਅਸੀਂ ਬਰਬਰੀ ਦੇ ਸੂਟ ਕੀਤੇ ਨੇ। ਦੇਖੋ, ਇਹ ਵਾਲਾ ਆਪਣਾ ਪ੍ਰਿੰਟ ਬਰਬਰੀ ਦਾ ਹੈਗਾ। ਦੇਖੋ, ਇਹ ਵਾਲੀ ਸ਼ਰਟ ਆ ਗਈ ਬਰਬਰੀ ਦੀ ਤੇ ਇਹ ਵਾਲੀ ਦੇਖੋ ਨਾਲ ਇਹਦੇ ਬਾਟਮ ਆ ਗਈ, ਪਲੇਨ ਬਾਟਮ ਆ ਗਈ ਮਸਲੀਨ ਦੀ ਤੇ ਬਰਬਰੀ ਦੀ ਇਹ ਸ਼ਰਟ ਆ। ਬਹੁਤ ਜ਼ਿਆਦਾ ਸੋਹਣਾ ਦੇਖੋ, ਵਧੀਆ ਪ੍ਰਿੰਟ ਹੈਗਾ ਆਪਣਾ। ਤੁਸੀਂ ਇਹ ਆਪਣਾ ਜਿਵੇਂ ਚਾਹੋ ਵਰਕ ਦੇ ਨਾਲ, ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ, ਐਦਾਂ ਹੀ ਬਾਏ ਕਰਨਾ ਆਪਣਾ, ਐਦਾਂ ਹੀ ਕਰ ਸਕਦੇ ਹੋ। ਜਿਹੜਾ ਇਹ ਵਾਲਾ ਪ੍ਰਿੰਟ ਆਪਣਾ, ਇਹ ਵੀ ਬਰਬਰੀ ਦਾ ਹੀ ਹੈਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਆਪਣਾ, ਕਿੰਨੇ ਵਧੀਆ ਫੁੱਲਾਂ ਵਾਲਾ ਪ੍ਰਿੰਟ ਹੈਗਾ। ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਨੂੰ ਨਹੀਂ ਪਸੰਦ ਆਊਗਾ ਆਹ ਵਾਲਾ ਸੂਟ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ, ਕਿੰਨਾ ਖਿੜਵਾਂ ਖਿੜਵਾਂ ਗਾ, ਮਤਲਬ ਹਰ ਇੱਕ ਦਾ ਮਨ ਕਰੂਗਾ ਇਹਨੂੰ ਦੇਖਣ ਨੂੰ, ਲੈਣ ਨੂੰ। ਦੇਖੋ, ਇਹ ਵਾਲੀ ਇਹਦੇ ਨਾਲ ਬਾਟਮ ਹੈ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਆਪਣਾ ਬਰਬਰੀ ਦਾ। ਜਿੰਨੇ ਸੋਹਣੇ ਪ੍ਰਿੰਟ ਬਰਬਰੀ ਚ ਆਉਂਦੇ ਨੇਗੇ ਤੇ ਇੱਕ ਆਪਣੇ ਆਉਂਦੇ ਨੇ ਕਾਟਨ ਸਿਲਕ ਦੇ ਵਿੱਚ, ਓਨੇ ਸੋਹਣੇ ਪ੍ਰਿੰਟ ਕਿਸੇ ਹੋਰ ਫੈਬਰਿਕ 'ਚ ਨਹੀਂ ਆਉਂਦੇ ਹੈਗੇ। ਜਿਹੜਾ ਆਪਣਾ ਇਹ ਵਾਲਾ ਹੈਗਾ, ਇਹ ਵੀ ਆਪਣਾ ਬਰਬਰੀ ਦਾ ਹੀ ਸੂਟ ਹੈਗਾ। ਇਹ ਵੀ ਆਪਣਾ ਬਰਬਰੀ ਦਾ ਸੂਟ ਆ ਪ੍ਰਿੰਟ, ਤੇ ਨਾਲ ਇਹਦੇ ਇਦਾਂ ਹੀ ਮਸਲੀਨ ਦੀ ਬਾਟਮ ਹੈਗੀ। ਇਹ ਵਾਲਾ ਵੀ ਆਪਣਾ ਬਰਬਰੀ ਦਾ। ਹੁਣ ਤੁਸੀਂ ਨਾਲ ਇਹਨਾਂ ਦੇ ਆਪਣਾ ਹਨਾ ਕੋਈ ਵਰਕ ਐਡ ਕਰਵਾਉਣਾਗਾ ਜਾਂ ਤੁਸੀਂ ਸਟਿਚਿੰਗ ਨਾਲ ਐਡ ਕਰਨੀ ਹੈਗੀ ਹਨਾ, ਉਹ ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਕਰਵਾ ਸਕਦੇ ਹੋ। ਇਹ ਬਰਬਰੀ ਦਾ ਹੈਗਾ। ਤੁਹਾਨੂੰ ਇਹੀ ਸੇਮ ਪ੍ਰਿੰਟ ਨਾ ਆਪਣੇ ਜਿਹੜੀ ਟੈਬੀ ਮਸਲੀਨ ਹੁੰਦੀ ਹੈ ਉਹਦੇ ਵਿੱਚ ਵੀ ਮਿਲ ਜਾਣਗੇ। ਟੈਬੀ ਮਸਲੀਨ ਦੀ ਫੈਬਰਿਕ ਦੇ ਵਿੱਚ ਵੀ ਆਪਣੇ ਕੋਲ ਕਾਫੀ ਪ੍ਰਿੰਟ ਨੇਗੇ ਤੇ ਬਰਬਰੀ ਦੇ ਵਿੱਚ ਵੀ। ਬਰਬਰੀ ਦੇ ਵਿੱਚ ਤਾਂ ਆਪਣੇ ਕੋਲ ਅਣਗਿਣਤੀ ਨੇਗੇ, ਜਿੰਨੇ ਤੁਸੀਂ ਚਾਹੋ ਸਾਡੇ ਤੋਂ ਇਹਨਾਂ ਤੋਂ ਇਲਾਵਾ ਵੀ ਫੋਟੋਆਂ ਭੇਜ ਕੇ ਹਨਾ ਕੋਈ ਵੀ ਲੈ ਸਕਦੇ ਹੋ। ਤੇ ਜਿਹੜਾ ਆਪਣਾ ਨੈਕਸਟ ਪ੍ਰਿੰਟ ਹੈਗਾ, ਇਹ ਆਪਣਾ crush cotton, sorry, cotton silk ਦੇ ਵਿੱਚ ਹੈਗਾ। ਇਹ ਵੀ ਕਾਫੀ ਟ੍ਰੈਂਡਿੰਗ ਦੇ ਵਿੱਚ ਹੈਗਾ ਆਪਣਾ ਜਿਹੜਾ ਕਾਟਨ ਸਿਲਕ ਆ ਫੈਬਰਿਕ, ਕਾਫੀ ਸੌਫਟ ਫੈਬਰਿਕ ਹੈਗਾ ਇਹ। ਜਿੱਦਣ ਦੀ ਆਪਣੀ ਗਰਮੀ ਸਟਾਰਟ ਹੋਈ ਆ, ਕਾਫੀ ਸੂਟ ਆਪਣੇ ਇਹਨਾਂ ਨਾਲ ਦੇ ਸੇਲ ਹੋ ਰਹੇ ਨੇ ਬਰਬਰੀ ਦੇ ਤੇ ਕਾਟਨ ਸਿਲਕ ਦੇ। ਬਹੁਤ ਹੀ ਜ਼ਿਆਦਾ ਵਧੀਆ ਆਪਣਾ ਕਾਟਨ ਸਿਲਕ ਦੀ ਫੈਬਰਿਕ ਆ। ਇਹ ਵਾਲਾ ਪ੍ਰਿੰਟ ਹੈਗਾ ਤੇ ਨਾਲ ਇਹਦਾ ਪਲੇਨ ਇਹਦੇ ਬਾਟਮ ਹੈਗੀ ਬਲੈਕ ਕਲਰ ਦੀ, ਕਿਉਂਕਿ ਬਲੈਕ ਕਲਰ ਇੱਕ ਐਦਾਂ ਦਾ ਹੁੰਦਾਗਾ ਜਿਹੜਾ ਮਤਲਬ ਹਰ ਇੱਕ ਕਲਰ ਦੇ ਨਾਲ, ਹਰ ਇੱਕ ਪ੍ਰਿੰਟ ਦੇ ਨਾਲ ਜੱਚਦਾ ਹੁੰਦਾਗਾ। ਤੇ ਉਹ ਮਤਲਬ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਜਿਹੜਾ ਬਲੈਕ ਸੂਟ ਹੁੰਦਾਗਾ ਉਹ ਸਾਰਿਆਂ ਨੂੰ ਵਧੀਆ ਲੱਗਦਾ ਹੁੰਦਾਗਾ। ਤੇ ਕਈ ਵਾਰੀ ਜਿਹੜਾ ਕੋਈ ਹਨਾ ਕੋਈ ਨਹੀਂ ਵੀ ਵਿਚਾਰਾ ਮੇਰੇ ਵਰਗਾ ਕਾਲੇ ਰੰਗ ਦਾ ਪਾਉਂਦਾ ਹੈਗਾ ਤਾਂ ਉਹ ਕੀ ਕਹਿਣਾ। ਤੇ ਜਿਹੜਾ ਕੋਈ ਆ ਦੇਖੋ, ਇਹ ਵਾਲਾ ਪ੍ਰਿੰਟ ਹੈਗਾ, ਇਹ ਵੀ ਆਪਣਾ ਕਾਟਨ ਸਿਲਕ ਦੇ ਵਿੱਚ ਹੀ ਹੈਗਾ। ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ। ਤੇ ਨਾਲ ਇਹਦੇ ਬਾਟਮ ਆ ਗਈ ਪਲੇਨ। ਤੇ ਤੁਸੀਂ ਹੁਣ ਇਹ ਤੇ ਕੋਈ ਡਿਜ਼ਾਈਨਿੰਗ ਵਗੈਰਾ ਕਰਵਾਉਣੀ ਹੋਈ ਤੇ ਆਪਾਂ ਆਹੀ ਸਾਰੇ ਥ੍ਰੈਡ ਚੱਕ ਕੇ ਨਾ ਬਾਟਮ ਤੇ ਵਰਕ ਕਰਵਾ ਸਕਦੇ ਆਂਗੇ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਇਹਦਾ ਤਿਆਰ ਹੋਊਗਾ ਇਹ। ਤੇ ਨਾਲ ਇਹਦੇ ਕੋਈ ਆਪਣਾ ਜੇ ਸਟਿਚਿੰਗ ਸਟਾਈਲ ਦੇਣਾਗਾ ਤਾਂ ਆਪਣੇ ਨਾਲ ਦੀਆਂ ਇਹਦੇ ਫਿਨਿਸ਼ਿੰਗ ਪੱਟੀਆਂ ਵੀ ਲੱਗ ਕੇ ਬਹੁਤ ਵਧੀਆ ਗਲੇ ਤੇ ਹਨਾ, ਬਾਹਾਂ ਤੇ, ਤਾਂ ਆਪਣਾ ਉੱਦਾਂ ਵੀ ਸੂਟ ਵਧੀਆ ਤਿਆਰ ਹੋ ਜਾਊਗਾ ਇਹ। ਜਿਹੜਾ ਆਪਣਾ ਇਹ ਵਾਲਾ ਹੈਗਾ, ਇਹ ਵੀ ਆਪਣਾ ਕਾਟਨ ਸਿਲਕ ਦੇ ਵਿੱਚ ਹੀ ਹੈ। ਦੇਖੋ, ਇਹ ਸ਼ਰਟ ਹੈਗੀ ਆਹ ਵਾਲੀ ਦੇਖੋ ਸ਼ਰਟ ਹੈ ਇਹਦੀ, ਕਿੰਨੇ ਸੋਹਣੇ ਪ੍ਰਿੰਟ ਨੇ। ਸਾਰੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਤੁਸੀਂ ਇਹਨਾਂ ਚੋਂ ਜਿਹੜਾ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਕੇ ਆਪਣਾ ਉਹੀ ਰਖਾ ਸਕਦੇ ਹੋ। ਤੇ ਇਹ ਨਾਲ ਦੇਖੋ ਇਹਦੀ ਬਾਟਮ, ਇਹ ਆਪਣਾ ਲੈਮਨ ਜਿਹੇ ਸ਼ੇਡ ਦੇ ਵਿੱਚ ਹੈ, ਲਾਈਟ ਲੈਮਨ ਜਿਹਾ ਸ਼ੇਡ। ਸਾਰੇ ਕਲਰ ਹੀ ਆਪਣੇ ਕੋਲੇ ਲਾਈਟ ਇਦਾਂ ਦੇ ਨੇਗੇ ਵੀ ਜਿਹੜੇ ਆਪਾਂ ਗਰਮੀ ਦੇ ਵਿੱਚ ਵੀਅਰ ਕਰ ਸਕਦੇ ਹਾਂ। ਕੋਈ ਵੀ ਇਦਾਂ ਦਾ ਕਲਰ ਨਹੀਂ ਹੈਗਾ ਵੀ ਜਿਹਨੂੰ ਆਪਾਂ ਹਨਾ ਨਾ ਵੀਅਰ ਕਰ ਸਕਦੇ ਹੋਈਏ ਗਰਮੀ ਦੇ ਵਿੱਚ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਪ੍ਰਿੰਟ ਵਾਲੇ ਸੂਟ ਤੁਹਾਨੂੰ ਦਿਖਾ ਚੁੱਕੇ ਹਾਂਗੇ। ਵਿਦ ਦੁਪੱਟਾ ਤੁਹਾਨੂੰ ਸੂਟ ਦਿਖਾਏ ਸੀਗੇ। ਬਹੁਤ ਜ਼ਿਆਦਾ ਸੋਹਣੇ ਖੂਬਸੂਰਤ ਆਪਣੇ ਸੂਟ ਨੇਗੇ। ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਨੂੰ ਨਹੀਂ ਪਸੰਦ ਆਏ ਹੋਣਗੇ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ ਤੁਸੀਂ ਉਹੀ ਆਪਣਾ ਹਨਾ ਸਾਡੇ ਤੋਂ ਖਰੀਦ ਸਕਦੇ ਹੋ ਤੇ ਸਕਰੀਨਸ਼ਾਟ ਭੇਜ ਕੇ ਆਪਣਾ WhatsApp ਤੇ ਸਾਨੂੰ ਭੇਜ ਭੇਜ ਕੇ ਆਪਣਾ ਹੀ ਸੂਟ ਜਿਹੜਾ ਆਰਡਰ ਕਰਵਾ ਸਕਦੇ ਹੋਗੇ। ਤੇ ਸਾਡਾ ਜਿਹੜਾ ਸਕਰੀਨ ਦੇ ਉੱਪਰ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।